ਦੋਸਤੋ, ਦੇਸ਼ ਦੇ ਵਿੱਚ ਜਿਹੜੇ ਕਿ ਕਾਨੂੰਨ ਵਿਵਸਥਾ ਹੈਗੀ ਆ, ਉਹਨਾਂ ਦੇ ਉੱਪਰ ਵੀ ਬਾਰ-ਬਾਰ ਸਵਾਲ ਉੱਠਦੇ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਗੁਜਰਾਤ ਸਰਕਾਰ ਵੱਲੋਂ ਕਿਹਾ ਜਾਵੇ ਤਾਂ ਕੇਂਦਰ ਦੀ ਸ਼ਹਿ ਦੇ ਉੱਪਰ ਅਜਿਹੇ ਕੈਦੀਆਂ ਨੂੰ ਰਿਹਾ ਕੀਤਾ ਗਿਆ ਸੀ ਜਿਹੜੇ ਕਿ ਰੇਪ ਦੇ, ਕਤਲ ਦੇ ਕੇਸਾਂ ਦੇ ਵਿੱਚ ਸੀਗੇ, ਤੇ ਉਹ ਜਿਹੜੇ ਸੀਗੇ ਉਹ ਵੀ ਬਹੁਤ ਘਿਨਾਉਣੀ ਕੈਟੇਗਰੀ ਦੇ ਵਿੱਚ ਕਿ ਕਤਲ ਕੀਤਾ ਗਿਆ, ਰੇਪ ਕੀਤਾ ਗਿਆ ਤੇ ਈਵਨ ਉਹਦੇ ਵਿੱਚ ਮਾਸ ਦੇ ਲੈਵਲ ਤੇ, ਵੱਡੇ ਲੈਵਲ ਦੇ ਉੱਪਰ ਹੋਇਆ, ਅਖਬਾਰਾਂ ਦੀ ਸੁਰਖੀਆਂ ਬਣਿਆ ਤੇ ਕੁਝ ਦਿਨਾਂ ਪਹਿਲਾਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਬਹੁਤ ਸਾਰਾ ਦੇਸ਼ ਦੇ ਵਿੱਚ ਇਸ ਦੇ ਖਿਲਾਫ ਮੁਜ਼ਾਹਰੇ ਹੋਏ ਤੇ ਪਿਛਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਜਿਹੜਾ ਰੌਲਾ ਪਿਆ ਸੀਗਾ, ਉਹਦੇ ਉੱਪਰ ਸੁਪਰੀਮ ਕੋਰਟ ਵੱਲੋਂ ਇੱਕ ਜਿਹੜੀ ਹੈਗੀ ਆ ਉਹਦੇ ਤੇ ਜੱਜਮੈਂਟ ਆਈ ਆ, ਤੇ ਅੱਜ ਅਸੀਂ ਕਰਾਂਗੇ ਤੁਹਾਡੇ ਨਾਲ ਇਸ ਸੰਬੰਧੀ ਕੁਝ ਇੱਕ ਗੱਲਾਂ। ਬਲਕੀਸ ਬਾਨੋ ਦਾ ਮਾਮਲਾ ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਇਸ ਦੇ ਵਿੱਚ ਇਹ ਗੋਧਰਾ ਕਾਂਡ ਦੇ ਸਮੇਂ ਦੇ ਵਿੱਚ ਮੁਸਲਿਮ ਜਿਹੜੀ ਔਰਤ ਸੀਗੀ, ਉਹ ਪਰਿਵਾਰ ਸੀਗਾ, ਉਹਨਾਂ ਦੇ ਨਾਲ ਰੇਪ ਕੀਤਾ ਗਿਆ। ਬਲਕੀਸ ਬਾਨੋ ਦੀ ਜਿਹੜੀ ਸੀਗੇ ਪਰਿਵਾਰ ਨੂੰ ਸਾਰੇ ਨੂੰ ਕਤਲ ਕਰ ਦਿੱਤਾ ਗਿਆ। ਚੌਦਾਂ ਦੇ ਲਗਭਗ ਉਹਨਾਂ ਦੇ ਵੱਲੋਂ ਕਤਲ ਕੀਤੇ ਗਏ ਸੀਗੇ ਤੇ ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਜਿਹੜਾ ਇਸ ਦੇ ਉੱਪਰ ਸਵਾਲ ਉੱਠੇ, ਕਾਨੂੰਨ ਦੀ ਪ੍ਰਕਿਰਿਆ ਚੱਲੀ ਤੇ ਉਸ ਪ੍ਰਕਿਰਿਆ ਦੇ ਵਿੱਚ ਲੰਬੀ ਚੌੜੀ ਦੇ ਵਿੱਚ ਸਾਰਿਆਂ ਨੂੰ ਸਜ਼ਾ ਹੋਈ ਸੀਗੀ ਤੇ ਇਹ ਜਿਹੜੀ ਸਜ਼ਾ ਸੀਗੀ ਕਾਫੀ ਲੰਬੀ ਸਮੇਂ ਤੋਂ ਚੱਲ ਰਹੀ ਸੀ। ਲੇਕਿਨ ਕੁਝ ਸਮੇਂ ਪਹਿਲਾਂ ਗੁਜਰਾਤ ਸਰਕਾਰ ਵੱਲੋਂ ਇਸ ਦੇ ਜਿਹੜੇ ਸਾਰੇ ਦੋਸ਼ੀ ਸੀਗੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਦੇਸ਼ ਦੇ ਵਿੱਚ ਕਾਫੀ ਸਾਰਾ ਰੌਲਾ ਪਿਆ। ਜਿਹੜੇ ਐਕਟਿਵਿਸਟ ਸੀਗੇ ਉਹਨਾਂ ਨੇ ਸਾਰਿਆਂ ਨੇ ਮੰਗ ਕੀਤੀ ਕਿ ਇਹ ਜਿਹੜੇ ਕੇਸ ਬਹੁਤ ਘਿਨਾਉਣੀ ਕੈਟਾਗਰੀ ਦੇ ਵਿੱਚ ਆਉਂਦੇ ਹੈਗੇ ਨੇ, ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਰਿਲੀਜ਼ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ। ਐਕਟਿਵਿਸਟਾਂ ਨੇ ਬਹੁਤ ਸਾਰਾ ਦੇਸ਼ ਦੇ ਵਿੱਚ ਇਸ ਦੇ ਉੱਪਰ ਸਵਾਲ ਉੱਠੇ, ਸਾਡੀ ਨਿਆਂ ਪ੍ਰਕਿਰਿਆ ਦੇ ਉੱਪਰ ਸਵਾਲ ਉੱਠੇ ਤੇ ਕਿਸ ਤਰੀਕੇ ਨਾਲ ਜਿਹੜੀ ਕਾਨੂੰਨ ਕਾਨੂੰਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਤੋੜ ਮਰੋੜ ਕੀਤਾ ਜਾਂਦਾ ਤੇ ਜਿਹੜੀਆਂ ਸਰਕਾਰਾਂ ਇਸ ਦਾ ਫਾਇਦਾ ਉਠਾਉਂਦੀਆਂ ਨੇ, ਤੇ ਇਹਦੇ ਉੱਪਰ ਸਾਰੇ ਦੇ ਉੱਪਰ ਸਵਾਲ ਹੋਏ। ਸਵਾਲਾਂ ਦੇ ਨਾਲ ਨਾਲ ਕੇਸ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਅਧੀਨ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਉਹਨਾਂ ਸਾਰੇ ਜਿਹੜੇ ਅਪਰਾਧੀ ਸੀਗੇ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣ ਦੇ ਲਈ ਮੋਹਰ ਲਾ ਦਿੱਤੀ ਆ। ਤੇ ਇਸ ਦੇ ਨਾਲ ਹੀ ਸੁਪਰੀਮ ਕੋਰਟ ਨੇ ਬਹੁਤ ਸਵਾਲ ਉਠਾਏ ਨੇ ਕਿ ਜਿਹੜਾ ਮਾਮਲਾ ਗੁਜਰਾਤ ਸਰਕਾਰ ਦੀ ਜੁਰਿਸਡਿਕਸ਼ਨ ਦੇ ਵਿੱਚ ਹੀ ਨਹੀਂ ਆਉਂਦਾ, ਜਿੱਥੇ ਉਹਦੀ ਹੱਦਬੰਦੀ ਹੀ ਨਹੀਂ ਹੈਗੀ, ਤੇ ਉਸ ਤਰੀਕੇ ਉੱਥੇ ਕਿਸ ਤਰੀਕੇ ਨਾਲ ਗੁਜਰਾਤ ਨੇ ਉਸ ਦੇ ਉੱਪਰ ਫੈਸਲਾ ਲੈ ਕੇ ਉਹਨਾਂ ਨੂੰ ਛੱਡਿਆ। ਦੇਖਿਆ ਜਾਵੇ ਤਾਂ ਇਹ ਸਾਰੇ ਦਾ ਸਾਰਾ ਮਾਮਲਾ ਮਹਾਰਾਸ਼ਟਰ ਜਿਹੜੀ ਕੋਰਟ ਦੇ ਵਿੱਚ ਚੱਲਿਆ ਸੀ, ਪੇਸ਼ੀਆਂ ਹੋਈਆਂ ਸੀਗੀਆਂ ਤੇ ਮਹਾਰਾਸ਼ਟਰ ਕੋਰਟ ਨੇ ਹੀ ਉਹਨਾਂ ਨੂੰ ਦੋਸ਼ੀ ਠਹਿਰਾਇਆ ਹੋਇਆ ਸੀ। ਜਦੋਂ ਦੋਸ਼ੀ ਠਹਿਰਾਇਆ ਹੋਇਆ ਸੀ ਤਾਂ ਇਸ ਦਾ ਮਤਲਬ ਸੀ ਕਿ rarest of the rare case ਸੀਗੇ ਇਹ, ਜਿਹੜੇ ਕਿ ਗੁਜਰਾਤ ਦੰਗਿਆਂ ਦੇ ਸਮੇਂ ਇਹ ਘਟਨਾ ਵਾਪਰੀ ਸੀਗੀ ਤੇ ਉਸ ਦੇ ਵਿੱਚ ਇਹ ਸਾਰੇ ਦੋਸ਼ੀ ਪਾਏ ਗਏ ਸੀ। ਤੇ ਉਹਨਾਂ ਦੇ ਰਿਲੀਜ਼ ਦੇ ਸਮੇਂ ਵੀ ਜਦੋਂ ਉਹ ਰਿਲੀਜ਼ ਹੋਏ ਤਾਂ ਕਿਸ ਤਰੀਕੇ ਨਾਲ ਇੱਕ ਖਾਸ ਪਾਰਟੀ ਵੱਲੋਂ ਉਹਨਾਂ ਦਾ welcome ਕੀਤਾ ਗਿਆ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਤੇ ਕਿਸ ਤਰੀਕੇ ਨਾਲ ਉਹਨੂੰ ਜਸ਼ਨ ਦਾ ਮਾਹੌਲ ਬਣਾਇਆ ਗਿਆ। ਇਸ ਦੇ ਉੱਪਰ ਸਾਡੇ ਸਮਾਜ ਦੇ ਉੱਪਰ ਇਸ ਦੇ ਉੱਪਰ ਸਵਾਲ ਵੀ ਬਣਦੇ ਆ ਕਿ ਅਸੀਂ ਕਿਸ ਤਰੀਕੇ ਨਾਲ ਅਜਿਹੇ ਰੇਅਰੈਸਟ ਆਫ ਰੇਅਰੈਸਟ ਜਿਹੜੇ ਕੈਟੇਗਰੀ ਦੇ ਮੁਜਰਮ ਹੈਗੇ ਨੇ, ਉਹਨਾਂ ਦੀ ਰਿਹਾਈ ਦੇ ਉੱਪਰ ਅਸੀਂ ਕਿਸ ਤਰ੍ਹਾਂ ਦਾ ਜਸ਼ਨ ਮਨਾਉਂਦੇ ਹਾਂ। ਤੇ ਈਵਨ ਹੁਣ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਦੀ ਸਜ਼ਾ ਦੁਬਾਰਾ ਰਿਸਟੋਰ ਕਰ ਦਿੱਤੀ ਗਈ ਆ, ਤਾਂ ਲੱਗਦਾ ਹੈ ਕਿ ਜੋ ਚੱਲ ਰਹੀ ਰਾਜਨੀਤੀ ਹੈ, ਜੋ ਚੱਲ ਰਹੀ ਨਫ਼ਰਤ ਦੀ ਆਂਧੀ ਹੈਗੀ ਆ, ਉਸ ਦੇ ਉੱਪਰ ਵੀ ਹੁਣ ਵੀ ਇੱਕ ਕਰਾਰੀ ਜਿਹੜੀ ਹੈ, ਆਪਾਂ ਕਹੀਏ ਕਰਾਰੀ ਹਾਰ ਮਿਲੀ ਆ ਤੇ ਉਹਨਾਂ ਦੇ ਲਈ ਵੀ ਨਮੋਸ਼ੀ ਦਾ ਸਮਾਂ ਹੋਇਆ। ਤੇ ਇਸ ਨੂੰ ਦੇਖ ਕੇ ਲੱਗਦਾ ਹੈ ਕਿ ਦੇਸ਼ ਦੇ ਵਿੱਚ ਦੁਬਾਰਾ ਤੇ ਜੇ ਅਸੀਂ ਕਹੀਏ ਕਿ ਜਿਹੜੇ ਲੋਕੀ ਨਿਆਂ ਨੂੰ ਪਿਆਰ ਪਿਆਰ ਕਰਨ ਵਾਲੇ ਲੋਕ ਨੇ, ਜਿਹੜਾ ਲੋਕ ਨਿਆਂ ਮੰਗਣ ਵਾਲੇ ਲੋਕ ਨੇ, ਉਹਨਾਂ ਨੂੰ ਕੁਝ ਰਿਲੀਫ ਮਹਿਸੂਸ ਹੋਈ ਆ। ਉਮੀਦ ਕਰਦੇ ਹਾਂ ਅਜਿਹਾ ਕੁਝ ਅੱਗੇ ਵੀ ਹੁੰਦਾ ਰਹੇਗਾ ਤੇ ਇਹ ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ। ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਕੇਸਿਸ ਹੈਗੇ ਨੇ, ਉਹਨਾਂ ਦੇ ਵਿੱਚ ਵੀ ਅਸੀਂ ਜਿਹੜੀ ਕੋਰਟਾਂ ਹੈਗੀਆਂ ਨੇ, ਜਿਹੜੇ ਐਕਟਿਵਿਸਟ ਹੈਗੇ ਨੇ, ਉਹਨਾਂ ਕੋਲੋਂ ਇਸ ਦੇ ਸੰਬੰਧ ਦੇ ਵਿੱਚ ਮੰਗ ਕਰਾਂਗੇ ਕਿ ਉਹ ਨਿਆਂ ਦੇ ਉੱਪਰ ਲਾਜ਼ਮੀ ਤੌਰ ਦੇ ਉੱਪਰ ਪਹਿਰਾ ਦਿੰਦੇ ਰਹਿਣਗੇ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैला।